bhaimatidasji ਨੂੰ ਯੋਜਨਾ ਦੇ ਅਨੁਸਾਰ ਬੇੜੀਆਂ ਤੇ ਜੰਜੀਰਾਂ ਵਿੱਚ ਜਕੜ ਕੇ ਚਾਂਦਨੀ ਚੌਂਕ ਦੇ ਠੀਕ ਵਿੱਚ ਘਰ ਲਿਆਂਦਾ ਗਿਆ, ਜਿੱਥੇ ਅੱਜ ਕੱਲ੍ਹ ਫੁਹਾਰਾ ਹੈ। ਪ੍ਰਸ਼ਾਸਨ ਦੇ ਇਸ ਬੇਰਹਿਮੀ ਵਾਲੇ ਦ੍ਰਿਸ਼ ਨੂੰ ਦੇਖਣ ਲਈ ਲੋਕਾਂ ਦੀ ਬਹੁਤ ਵੱਡੀ ਗਿਣਤੀ 'ਚ ਭੀੜ ਇਕੱਠੀ ਹੋ ਗਈ ਸੀ। ਭਾਈ ਮਤੀ ਦਾਸ ਜੀ ਸ਼ਾਂਤ ਚਿੱਤ ਤੇ ਅਡੋਲ ਹੋ ਕੇ ਪਰਮਾਤਮਾ ਦੀ ਬੰਦਗੀ ਵਿੱਚ ਲੀਨ ਸਨ ਤੇ ਉਹਨਾਂ ਦਾ ਚਿਹਰਾ ਸੁੰਦਰ ਆਭਾ ਨਾਲ ਦਮਕ ਰਿਹਾ ਸੀ। ਦਰਦਨਾਕ ਮੌਤ ਸਿਰ ਉੱਪਰ ਖੜੀ ਸੀ, ਪਰ ਉਹਨਾਂ ਦੇ ਚਿਹਰੇ ਤੇ ਡਰ ਦਾ ਕੋਈ ਚਿੰਨ੍ਹ ਨਹੀਂ ਸੀ। ਕਾਜੀ ਨੇ ਉਹਨਾਂ ਨੂੰ ਚੁਣੌਤੀ ਦਿੱਤੀ ਤੇ ਕਿਹਾ, ਭਾਈ ਮਤੀ ਦਾਸ, ਕਿਉਂ ਵਿਅਰਥ 'ਚ ਆਪਣੇ ਪ੍ਰਾਣਾਂ ਨੂੰ ਗਵਾ ਰਿਹਾ ਹੈ? ਇਸ ਹਠ ਧਰਮੀ ਨੂੰ ਛੱਡ ਤੇ ਇਸਲਾਮ ਨੂੰ ਕਬੂਲ ਕਰ ਲਓ, ਜਿਸ ਨਾਲ ਤੁਸੀਂ ਐਸ਼ਵਰਿਆ ਦਾ ਜੀਵਨ ਬਤੀਤ ਕਰੋਗੇ। ਪ੍ਰਸ਼ਾਸਨ ਦੇ ਵੱਲੋਂ ਸਾਰੇ ਪ੍ਰਕਾਰ ਦੀਆਂ ਸੁੱਖ ਸੁਵਿਧਾਵਾਂ ਤੁਹਾਨੂੰ ਉਪਲਬਧ ਕਰਵਾਈਆਂ ਜਾਣਗੀਆਂ ਤੇ ਇਸ ਤੋਂ ਇਲਾਵਾ ਬਹੁਤ ਸਾਰੇ ਪੁਰਸਕਾਰਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਜੇਕਰ ਤੁਸੀਂ ਮੁਸਲਮਾਨ ਨਹੀਂ ਬਣੇ ਤਾਂ ਤੁਹਾਨੂੰ ਯਾਤਨਾਵਾਂ ਦੇ ਕੇ ਮਾਰ ਦਿੱਤਾ ਜਾਵੇਗਾ। ਤਾਂ ਭਾਈ ਮਤੀ ਦਾਸ ਜੀ ਨੇ ਜਵਾਬ ਦਿੱਤਾ ਕਿ ਕਾਜੀ ਜੀ, ਕਿਉਂ ਆਪਣਾ ਸਮਾਂ ਨਸ਼ਟ ਕਰਦੇ ਹੋ? ਕਿਉਂਕਿ ਗੁਰੂ ਦਾ ਸ਼ਰਧਾਵਾਨ ਸਿੱਖ ਆਪਣੇ ਗੁਰੂ ਦੇ ਆਦੇਸ਼ਾਂ ਦੇ ਪਾਲਣਾ ਕਰਦਾ ਹੀ ਸਭ ਸੁੱਖਾਂ ਦਾ ਮੂਲ ਸਮਝਦਾ ਹੈ, ਜੋ ਕਿ ਉਸ ਨੂੰ ਆਪਣੇ ਪ੍ਰਾਣਾਂ ਤੋਂ ਵੀ ਪਿਆਰਾ ਹੈ। ਤਾਂ ਭਾਈ ਸਾਹਿਬ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਾਜੀ ਨੇ ਪੁੱਛਿਆ ਕਿ ਠੀਕ ਹੈ, ਮਰਨ ਤੋਂ ਪਹਿਲਾਂ ਜੇਕਰ ਕੋਈ ਅੰਤਿਮ ਇੱਛਾ ਹੈ ਤਾਂ ਸਾਨੂੰ ਦੱਸ ਦਿਓ। ਤੇ ਭਾਈ ਮਤੀ ਦਾਸ ਜੀ ਨੇ ਜਵਾਬ ਦਿੱਤਾ, ਅੰਤਿਮ ਵੇਲੇ ਮੇਰਾ ਮੂੰਹ ਮੇਰੇ ਗੁਰੂ ਵੱਲ ਨੂੰ ਰੱਖਣਾ, ਤਾਂ ਕਿ ਅੰਤਿਮ ਸਮੇਂ ਤੱਕ ਵੀ ਉਹਨਾਂ ਦੇ ਦਰਸ਼ਨ ਕਰਦਾ ਹੋਇਆ ਸਰੀਰ ਤਿਆਗ ਸਕਾਂ। ਲੱਕੜੀ ਦੇ ਦੋ ਸ਼ਤੀਰਾਂ ਦੇ ਪਾੜ ਵਿੱਚ ਭਾਈ ਮਤੀ ਦਾਸ ਜੀ ਨੂੰ ਜਕੜ ਦਿੱਤਾ ਗਿਆ ਤੇ ਉਹਨਾਂ ਦਾ ਚਿਹਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਿੰਜਰੇ ਵੱਲ ਨੂੰ ਕਰ ਦਿੱਤਾ ਗਿਆ। ਦੋ ਜੱਲਾਦਾਂ ਨੇ ਭਾਈ ਸਾਹਿਬ ਜੀ ਦੇ ਸਿਰ ਉੱਤੇ ਆਰਾ ਰੱਖ ਦਿੱਤਾ।
ਤਾਂ ਕਾਜੀ ਨੇ ਫਿਰ ਤੋਂ ਭਾਈ ਸਾਹਿਬ ਨੂੰ ਇਸਲਾਮ ਸਵੀਕਾਰ ਕਰਨ ਦੀ ਗੱਲ ਦੁਹਰਾਈ, ਪਰ ਭਾਈ ਮਤੀ ਦਾਸ ਜੀ ਉਸ ਸਮੇਂ ਗੁਰਬਾਣੀ ਉਚਾਰਿਤ ਕਰ ਰਹੇ ਸਨ ਤੇ ਪ੍ਰਭੂ ਦੇ ਚਰਨਾਂ 'ਚ ਲੀਨ ਹਨ, ਤਾਂ ਉਹਨਾਂ ਨੇ ਕਾਜੀ ਦੀ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਤਾਂ ਇਸ ਉਪਰੰਤ ਕਾਜੀ ਨੇ ਜੱਲਾਦਾਂ ਨੂੰ ਆਰਾ ਚਲਾਉਣ ਦਾ ਸੰਕੇਤ ਦਿੱਤਾ। ਤਾਂ ਕਾਜੀ ਦੇ ਹੁਕਮ ਅਨੁਸਾਰ ਜੱਲਾਦਾਂ ਨੇ ਆਰਾ ਚਲਾ ਦਿੱਤਾ। ਵੇਖਦੇ ਹੀ ਵੇਖਦੇ ਖੂਨ ਦਾ ਫੁਹਾਰਾ ਚੱਲ ਪਿਆ ਤੇ ਭਾਈ ਮਤੀ ਦਾਸ ਜੀ ਦੇ ਸਰੀਰ ਦੇ ਦੋ ਫਾੜ ਹੋ ਗਏ। ਇਸ ਦ੍ਰਿਸ਼ ਨੂੰ ਦੇਖ ਕੇ ਬਹੁਤ ਸਾਰੇ ਨੇਕ ਇਨਸਾਨਾਂ ਦੀਆਂ ਅੱਖਾਂ ਵਿੱਚ ਹੰਝੂ ਆਏ ਤੇ ਸਾਰੇ ਪਾਸੇ ਦੁੱਖ ਦੀ ਲਹਿਰ ਛਾ ਗਈ ਤੇ ਭਾਈ ਮਤੀ ਦਾਸ ਜੀ ਆਪਣੇ ਪ੍ਰਾਣਾਂ ਦੀ ਆਹੁਤੀ ਦੇ ਕੇ ਹਮੇਸ਼ਾ ਲਈ ਅਮਰ ਹੋ ਗਏ ਤੇ ਉਹਨਾਂ ਦੀ ਸੁੱਚਮ ਆਤਮਾ ਪਰਮ ਜੋਤੀ ਵਿੱਚ ਜਾ ਸਮਾਈ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਭਾਈ ਮਤੀ ਦਾਸ ਜੀ ਨੂੰ ਕਿਉਂ ਤੇ ਕਿਵੇਂ ਸ਼ਹੀਦ ਕੀਤਾ ਗਿਆ। ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguruji ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।